ਪਟਿਆਲਾ ਦੇ ਪਿੰਡ ਚੋਰਾ ਵਿਖੇ ਪੀਤੀ ਰਾਤ ਚੋਰਾ ਦੇ ਵੱਲੋਂ ਐਨਆਰਆਈ ਦੀ ਕੋਠੀ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 3 ਕਰੋੜ ਰੁਪਏ ਦੀ ਚੋਰੀ ਕੀਤੀ ਗਈ ਪਰਿਵਾਰ ਆਪਣੇ ਬੇਟੇ ਨੂੰ ਲੈਣ ਲਈ 에어ਪੋਰਟ ਤੇ ਗਿਆ ਹੋਇਆ ਸੀ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਬੇਟਾ ਇਹ ਦੋ ਇਟਲੀ ਤੋਂ ਵਾਪਸ ਆ ਰਿਹਾ ਸੀ ਜਦੋਂ ਸਵੇਰੇ ਕੰਮ ਕਰਨ ਵਾਲੀ ਕਾਮ ਕਮਰਨ ਦੇ ਲਈ ਘਰ ਦੇ ਵਿੱਚ ਆਉਂਦੀ ਹੈ ਤਾਂ ਉਸ ਨੇ ਦੱਸਿਆ ਕਿ ਘਰ ਦੇ ਵਿੱਚ ਚੋਰੀ ਹੋ ਚੁੱਕੀ ਹੈ ਪਰਿਵਾਰ ਨੇ ਪੁਲਿਸ ਨੂੰ ਘਰ ਦੇ ਵਿੱਚ ਚੋਰੀ ਹੋਣ ਬਾਰੇ ਜਾਣਕਾਰੀ ਦਿੱਤੀ ਤੇ ਮੌਕੇ ਤੇ ਪੁਲਿਸ ਪਹੁੰਚੀ ਤੇ ਉਸ ਪੁਲਿਸ ਦੀਆਂ ਟੀਮਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ ਇਹ ਵਲ ਪੰਜਾਬੀ ਟੀਵੀ ਦੇ ਲਈ ਅਮਰੀਸ਼ ਗਰਗ ਦੀ ਖਾਸ ਰਿਪੋਰਟ ਅਜਲ ਕੀ ਨਾਮ ਹੈ ਕਿ ਕਿਹੜੀ ਜਗ੍ਹਾ ਹੈਗੀ ਕਿੰਨੀ ਚੋਰੀ ਹੋਈ ਮੈਂ ਕਰਨ ਇਹ चौहान ਨੰਬਰ ਦਾ ਪਿੰਡ ਚੋਰੀ ਮੇਰਾ ਬਣਾ ਮਕਾਨ ਹੈ ਜੀ ਕੀ ਗੱਲ ਹੋਈ ਹੈ ਸਾਰੀ ਗੱਲ ਇਦਾਂ ਹੋਈ ਹੈ ਜੀ ਮੇਰੇ ਬੇਟੇ ਬਾਹਰ ਨੇ ਦੋ ਐਨਆਰਆਈ ਇੱਥੇ ਰਹਿੰਦੇ ਆ ਵੱਡਾ ਬੇਟਾ ਮੇਰੇ ਦੀ ਅੱਜ ਫਲੈਟ ਸੀਗੀ ਛੋਟਾ ਬੇਟਾ ਮੇਰੇ ਨਾਲ ਰਹਿੰਦਾ ਹੋਰ ਅੱਤੀ ਚੱਲ ਗਿਆ ਸੀ ਲੈਣ ਨੂੰ ਕਹੇ ਮੇਰੇ ਮੇਰੇ ਕੱਲ ਤੇ ਬੰਦ ਪਏ ਕੈਮਰੇ ਆਲਰੇਡੀ ਲੱਗੇ ਹੋਏ ਸਾਡੇ ਮਕਾਨ 'ਚ ਤਸਵੀਰ ਜਦੋਂ ਸਾਡੇ ਕੰਮ ਵਾਲੀ ਸੁਪਾਈਆਂ ਕਰਨ ਆਲੀ ਤਾਂ ਉਸਨੇ ਦੱਸਿਆ ਵੀ ਆਪਣਾ ਸਾਰਾ ਕੁਝ ਪੱਟਿਆ ਪਿਆ ਜੀ ਅੰਦਰੋਂ ਜਦੋਂ ਅਸੀਂ ਦੇਖਿਆ ਤਾਂ ਦਰਾਜ ਲੋਕਰ ਸਾਰਾ ਕੁਝ ਪੱਟ ਕੇ ਕੋਈ ਬੰਦਾ ਚੋਰੀ ਕਰਕੇ ਪਿੱਛੋਂ ਵਿੰਡੋ ਪੱਟ ਕੇ ਨਿਕਲ ਗਿਆ ਜੀ ਕਿੰਨੇ ਕਿਤੇ ਚੋਰੀ ਹੋਈ ਹੈ ਕੀ ਚੋਰੀ ਦੇ ਵਿੱਚ ਗਹਿਣੇ-ਕੱਟੇ ਸੀਗੇ ਜੀ ਕੋਈ ਕੈਸ਼ ਸੀਗਾ ਕੋਈ ਯੂਰੋ ਸੀਗਾ ਜੀ ਕਿੰਨੇ ਕਿਆ ਅਪਰੋਕਸੀਮੇਟ 23-3 ਕਰੋੜ ਰੁਪਏ ਜੀ ਪੁਲਿਸ ਨੇ ਤਲਾਸ਼ ਦਿੱਤੀ ਪੁਲਿਸ ਨੂੰ ਰਿਪੋਰਟ ਕਰਤੀ ਸੀਗੀ ਆਗੇ ਪੁਲਸ ਆ ਗਈ ਕੀ ਲੱਗਦਾ ਕਿ ਇਨਨੇ ਕੋਈ ਨਹੀਂ ਮ데ਸ ਕੋਈ ਆਇਆ ਹੈ ਕੈਮਰੇ ਜਾਸਪਾਸ ਹੋਰ ਕਿਵੇਂ ਉਸੇ ਸਾਡੇ ਕੈਮਰੇ ਬੰਦਾਂ ਦੇ ਬਾਕੇ ਉਹ ਪੁਲਿਸ ਜਾਂਚ ਕਰੂਗੀ ਪਤਾ ਲੱਗ ਜਾਊਗਾ ਜੀ ਕੋਈ ਸ਼ੱਕ ਵਗੈਰਾ ਕਿਸੇ ਦੇ ਸ਼ੱਕ ਹੁਣ ਐਵੇਂ ਕਿਸੇ ਦਾ ਨਾਮ ਲੈਣ ਜਾਂਦਾ ਜੀ ਮੱਕੀ ਜੋ ਹੋਊਗਾ ਮੌਕੇ ਤੇ ਪਤਾ ਲੱਗ ਜਾਊਗਾ ਆਈ ਕਿ ਤੁਸੀਂ ਚੋਰ ਨੂੰ ਪੁੱਛ ਲਓ ਚੋਰ ਹੁਣ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਦਾ ਜਾਂਚ ਤੋਂ ਬਾਅਦ ਖਿੜਕੀ ਪੱਟੀ ਹੈ ਜੀ ਖਿੜਕੀ ਨਹੀਂ ਖਿੜਕੀ ਨਹੀਂ ਬੜਾ ਜੀ ਉਹ ਘਟਣਾ ਨੂੰ ਘਟੇ ਲੱਗ ਰਹੀ ਏ ਘਟਣਾ ਘਟਾ ਬਰਾਦਰ ਮੌਕੇ ਤੇ ਮੌਜੂਦ ਪਿਆ ਜੀ ਹੂੰ ਹੂੰ ਕੋਈ ਜਗ੍ਹਾ ਚੋਰੀ ਹੋਈ ਹੈ ਕਿ ਨਹੀਂ ਚੋਰੀ ਇਹ ਪਿੰਡ ਚੌਰਾ ਇੱਥੇ ਮੇਰੇ ਹੁਣ ਫੋਨ ਆਇਆ ਸੀ ਸਾਡੇ ਇੰਸਪੈਕਟਰ ਸਾਹਿਬ ਦਾ ਵੀ ਇੱਕ ਦੇ ਆਪਣੇ ਬਾਕੀ ਦੇ ਸਾਰੇ ਘਰ ਦੇ ਘਰ ਰਹੀ ਸੀਗੇ ਇੱਕ ਬੰਦੇ ਬੱਚੇ ਨੂੰ ਲੈਣ ਗਏ ਹੋਏ ਸੀਗੇ ਇਹਨਾਂ ਦਾ ਕੋਈ ਬਾਹਰੋਂ ਆਇਆ ਸੀ ਇਟਲੀ ਉਹ ਤੋਂ ਲੈਣ ਗਏ ਸੀ ਤੇ ਉਸੇ ਕਮਰੇ 'ਚ ਚੋਰੀ ਹੋਈ ਹੈ ਉਹ ਉਹਨਾਂ ਨੇ ਹੋਰ ਕੁਝ ਨਹੀਂ ਛੇੜਿਆ ਅਜ ਮੈਂ ਮੌਕਾ ਵੇਖਿਆ ਗੇਟ 'ਚ ਅੰਦਰ ਵੜ ਕੇ ਮਤਲਬੀ ਏ ਵੀ ਜਿਵੇਂ ਐ ਲੱਗਦਾ ਬੰਦੇ ਨੂੰ ਕੁਝ ਪਤਾ ਹੀ ਹੁੰਦਾ ਚੋਰ ਨੂੰ ਵੀ ਇੱਥੋਂ ਹੀ ਚੋਰੀ ਕਰਨੀ ਹੈ ਇਦਾਂ ਦੇਖ ਦੇ ਮੌਕੇ ਤੇ ਦੇਖਣ ਨੂੰ ਐ ਲੱਗ ਰਿਹਾ ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਕੀ ਕੀ ਚੋਰੀ ਹੋਇਆ ਇਹਨਾਂ ਨੂੰ ਪੁੱਛਦੇ ਪਏ ਹਾਂ ਵੀ ਕੀ ਚੋਰੀ ਹੋਇਆ ਕਿੱਦਾਂ ਹੋਇਆ ਵੀ ਉਹ ਸਾਰੇ ਦੱਸਦੇ ਪਏ ਸੀਸੀਟੀਵੀ ਕੈਮਰਾ ਵੀ ਕੁਝ ਕਿ ਕਿੰਨੇ ਕੀ ਚੋਰੀ ਹੋਈ ਹੈ ਕਰਦੇ ਨਹੀਂ ਹਜੇ ਪੁੱਛ ਰਹੇ ਹਾਂ ਜੀ ਉਹ ਗਿਣਦੇ ਪਏ ਨੇ ਦੱਸਦੇ ਨੇ ਕੋਈ ਕੈਮਰਾ ਵਗੈਰਾ ਲੱਗੇ ਨੇ ਜੀ ਹਾਂ ਕੈਮਰੇ ਲੱਗੇ ਨੇ ਉੱਥੇ ਤਾਂ ਨਹੀਂ ਲੱਗੇ ਉਹਨਾਂ ਦੇ ਕੈਮਰੇ ਉਹ ਕਹਿੰਦੇ ਵੀ ਸਾਡੇ ਕੈਮਰੇ ਕੱਲ ਦੇ ਬੰਦ ਆ ਇਹ ਵੀ ਦੇਖ ਰਹੇ ਕਿਉਂ ਬੰਦ ਆ ਕੈਮਰੇ ਤਾਂ ਲੱਗੇ ਨੇ ਬਹੁਤ ਪਰ ਇਹ ਕ ਮੋਕੇ ਤੇ ਫਰੈਸ਼ ਵੀ ਕਿਵੇਂ ਆਇਆ ਦੋਸਤ ਪਰ ਆ ਗਿਆ ਆ ਗਿਆ ਸਾਰੇ ਆਗੇ